ਹਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਅਮਨ ਅਰੋੜਾ ਨਵੇਂ ਪ੍ਰਧਾਨ ਬਣ ਗਏ ਤੇ ਸ਼ੈਰੀ ਕਲਸੀ ਉਪ ਪ੍ਰਧਾਨ। ਮਿੰਟੂ ਜੀ, ਇਹ ਚੀਜ਼ ਤੁਸੀਂ ਕਈ ਹਫ਼ਤੇ ਪਹਿਲਾਂ ਹੀ ਦੱਸਤਾ ਸੀ ਕਿ ਸੰਕੇਤ ਜਿਹਾ ਇੱਕ ਦੇਤਾ ਸੀ, ਪਰ ਮੰਨੇ ਆਪਾਂ ਹੌਲੀ ਹੌਲੀ ਆ ਤੇ ਅੱਜ ਕਿਉਂਕਿ ਸਪਸ਼ਟ ਹੋ ਗਿਆ
ਉਹ ਮੈਂ ਤੇ ਬਥੇਰੇ ਸੰਕੇਤ ਦਿੰਦਾ ਜੀ, ਮੇਰੇ ਸੰਕੇਤਾਂ ਨੂੰ ਕੌਣ ਸੁਣਦਾ?
ਜੀ।
ਸਾਡੀ ਤੇ ਕੋਈ ਘਰ 'ਚ ਨਹੀਂ ਸੁਣਦਾ ਸਾਹਿਬ, ਸਿੱਧੀ ਗੱਲ ਹੈ।
ਚਲੋ ਇੱਥੇ ਸੁਣਦੇ ਆ, ਦਰਸ਼ਕ ਵੀ ਸੁਣਦੇ ਨੇ ਤੇ ਦਰਸ਼ਕ ਚਲੋ ਮੰਨਦੇ ਵੀ ਨੇ, ਅਸੀਂ ਵੀ ਮੰਨਦੇ ਹਾਂ ਵੀ ਤੁਸੀਂ ਕਿਹਾ ਸੀ ਕਿ ਅਮਨ ਅਰੋੜਾ ਨੇ ਆ ਜਾਣਾ ਹੌਲੀ ਹੌਲੀ, ਤੇ ਉਹੀ ਗੱਲ ਹੋਈ ਹੈ।
ਅਸੀਂ ਤੇ ਕੰਮ ਕਰਦੇ ਹਾਂ, ਅਸੀਂ ਤੇ ਬੋਲਦੇ ਰਹਿੰਦੇ ਹਾਂ।
ਮਾਨ ਸਾਹਿਬ ਜਿਵੇਂ ਥੋੜ੍ਹਾ ਜਿਹਾ ਉਦਣ ਪੱਲਾ ਛੁਡਾਉਂਦੇ ਸੀ ਕਿ ਮੈਨੂੰ ਭਾਈ ਇੱਥੋਂ ਛੱਡੋ, ਰੁਖਸਤ ਕਰੋ, ਮੇਰਾ ਭਾਰ ਘਟਾਓ।
ਨਹੀਂ, ਮੈਂ ਦੇਖੋ, ਮੈਂ ਇਹ ਗੱਲ ਕਹੀ ਸੀਗੀ ਕਿ ਜੋ ਸੀਐਮ ਸਾਹਿਬ ਨੇ ਪ੍ਰਧਾਨਗੀ ਛੱਡੀ ਆ, ਉਹ ਪ੍ਰਧਾਨਗੀ ਛੱਡੀ ਨਹੀਂ, ਛਡਾਈ ਗਈ ਆ।
ਹੂੰ ਜੀ।
ਦੋ ਗੱਲਾਂ ਕਹੀਆਂ ਸੀ ਮੈਂ, ਠੀਕ ਹੈ ਜੀ। ਉਸ ਦਿਨ ਆਪਣਾ ਆਫ ਸੀਗਾ, ਮੈਂ ਲਾਈਵ ਵੀ ਹੋਇਆ ਸੀਗਾ ਆਪਦੇ ਨਿੱਜੀ ਪੇਜ ਤੋਂ।
ਹੂੰ
ਮੈਂ ਇਹ ਦਾਅਵਾ ਕੀਤਾ ਸੀਗਾ ਕਿ ਸਾਡੇ ਕੋਲ ਇੱਕ ਦੋ ਦਿਨ ਪਹਿਲਾਂ ਹੀ ਇਨਫੋਰਮੇਸ਼ਨ ਪਹੁੰਚ ਗਈ ਸੀਗੀ ਕਿ ਐਸਾ ਹੋਏਗਾ, ਵੈਸਾ ਹੋਇਆ।
ਹੂੰ ਜੀ।
ਫਿਰ ਉਸ ਤੋਂ ਬਾਅਦ ਸਾਡਾ ਇਹੀ ਸੀਗਾ ਕਿ ਅਮਨ ਅਰੋੜਾ ਬਾਗਡੋਰ ਹਾਸਲ ਕਰ ਲੈਣਗੇ।
ਹੂੰ
ਉਹਦਾ ਵੱਡਾ, ਕਿਉਂਕਿ ਚੀਮਾ ਸਾਹਿਬ ਦਾ ਵੀ ਨਾਂ ਸੀਗਾ, ਪਰ ਕਿਉਂਕਿ ਚੀਮਾ ਸਾਹਿਬ ਜਿਹੜੇ ਆ ਉਹ ਐਸੀ ਭਾਈਚਾਰੇ ਤੋਂ ਨੇ, ਉਹਨਾਂ ਦੇ ਕੋਲ ਪਦਵੀ ਵੀ ਬਹੁਤ ਵੱਡੀ ਆ, ਖਜ਼ਾਨਾ ਮੰਤਰੀ ਹੈ, ਹਾਲਾਂਕਿ ਫਾਈਨੈਂਸ ਨਾਲੋਂ ਕਦੇ ਵੀ ਜੁੜੇ ਨਹੀਂ ਰਹੇ, ਉਹਨਾਂ ਦਾ ਪੇਸ਼ਾ ਵਕਾਲਤ ਦਾ ਰਿਹਾ,
ਜੀ। ਹੂੰ ਹੂੰ ਜੀ।
ਉਹਨਾਂ ਦੀ ਲੀਡਰੀ ਰਹੀ ਹੈ, ਤਾਂ ਉਹ ਮਤਲਬ ਕਿ ਤਦ ਵੀ ਖਜ਼ਾਨਾ ਮੰਤਰੀ ਬਣਾਏ ਗਏ ਨੇ।
ਹੂੰ ਜੀ ਜੀ।
ਵੈਸੇ ਵੀ ਜੇ ਤੁਸੀਂ ਦੇਖੋ ਕਿ ਐਸੀ ਭਾਈਚਾਰੇ ਨੂੰ ਠੀਕ ਠਾਕ ਨੁਮਾਇੰਦਗੀ ਹੈਗੀ ਆ ਮੰਤਰੀ ਮੰਡਲ 'ਚ, ਇਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਆਮ ਆਦਮੀ ਪਾਰਟੀ ਨੂੰ ਨੰਬਰ ਦੇ ਸਕਦੇ ਹਾਂ, ਠੀਕ ਹੈ ਜੀ।
ਕੋਈ ਬਿਲਕੁਲ ਜੀ।
ਐਸੀ ਭਾਈਚਾਰੇ ਦੀ ਨੁਮਾਇੰਦਗੀ ਹੋ ਗਈ। ਹੁਣ ਰੌਲਾ ਸੀਗਾ ਕਿ ਜੱਟ ਦੇ ਬਰੋਬਰ ਯਾਨੀ ਜਾਂ ਸਿੱਖ ਚਿਹਰੇ ਦੇ ਬਰੋਬਰ ਇੱਕ ਹਿੰਦੂ ਚਿਹਰਾ, ਕਿਉਂਕਿ ਦੇਖੋ ਪੰਜਾਬ ਦੀ ਜਿਹੜੀ ਪੋਲਿਟਿਕਸ ਆ ਨਾ, ਉਹਦੇ ਵਿੱਚ ਜਿਹੜੀ ਸੱਤਾ ਹੈ, ਸੱਤਾ ਦੀ ਜਿਹੜੀ ਚਾਬੀ ਆ ਉਹ ਇਹ ਇੱਕ ਕੰਬੀਨੇਸ਼ਨ ਦੇ ਹੱਥ ਹੁੰਦੀ ਆ।
ਹੂੰ
ਉਹ ਕੰਬੀਨੇਸ਼ਨ ਅਕਾਲੀਆਂ ਕੋਲ ਸੀਗਾ, ਕੰਬੀਨੇਸ਼ਨ ਭਾਰਤੀ ਜਨਤਾ ਪਾਰਟੀ ਹਿੰਦੂ, ਤੇ ਇਧਰੋਂ ਕਹਿ ਲਓ ਕਿ ਸਿੱਖਾਂ ਦੇ ਹੋ ਗਏ ਅਕਾਲੀ, ਜੱਟ ਸਿੱਖ ਹੀ ਕਹਿ ਲਓ, ਜ਼ਿਆਦਾ ਤਾਂ ਇਹ ਜੱਟਾਂ ਦੀ ਪਾਰਟੀ ਹੈ ਵੈਸੇ ਤੇ ਅੱਜ ਕੱਲ੍ਹ ਇਹ ਜੱਟਾਂ ਦੀਆਂ ਹੀ ਪਾਰਟੀਆਂ ਨੇ ਤਕਰੀਬਨ।
ਬਿਲਕੁਲ। ਹੂੰ ਜੀ। ਹੂੰ ਹੂੰ ਜੀ ਜੀ ਜੀ। ਬਿਲਕੁਲ। ਜੀ ਜੀ ਜੀ।
ਅੱਛਾ, ਉਹ ਤੋਂ ਬਾਅਦ ਦੂਸਰਾ ਕੰਬੀਨੇਸ਼ਨ ਕਾਂਗਰਸ ਦਾ ਸੀਗਾ, ਉਹਦੇ ਵਿੱਚ ਵੀ ਇਹੀ ਸੀ ਚੀਜ਼ ਸੀਗੀ ਨਾ, ਉਹਨਾਂ ਨੇ ਵੀ ਇੱਕ ਪਾਸੇ ਸੁਨੀਲ ਜਾਖੜ ਨੂੰ ਬਣਾਇਆ, ਕੈਪਟਨ ਅਮਰਿੰਦਰ ਸਿੰਘ ਸੀ, ਤੇ ਐਸੀ ਚਿਹਰਾ ਉਹਨਾਂ ਕੋਲ ਚਰਨਜੀਤ ਚੰਨੀ ਜਿਹੜਾ ਅੱਗੇ ਲਾਇਆ ਉਹਨਾਂ ਨੇ ਬਾਅਦ ਚ ਚੀਫ ਮਿਨਿਸਟਰ ਵੀ ਬਣਾ ਦਿੱਤਾ, ਉਹਨਾਂ ਕੋਲ ਕੰਬੀਨੇਸ਼ਨ ਸੀਗਾ, ਉਹ ਤੋੜ ਚੜ੍ਹਦੇ ਰਹੇ।
ਹੂੰ ਹੂੰ ਜੀ ਬਿਲਕੁਲ। ਹੂੰ
ਇਸੇ ਤਰ੍ਹਾਂ ਆਮ ਆਦਮੀ ਪਾਰਟੀ ਕੋਲ ਵੀ ਇਹੀ ਚੀਜ਼ ਜਿਹੜੀ ਹੈ ਉਹ ਬਣੀ, ਮਤਲਬ ਕਿ ਐਸੀ ਵੋਟ ਵੀ ਆਈ, ਹਿੰਦੂ ਵੋਟ ਵੀ, ਸਾਰੇ ਵੋਟ ਆਈ।
ਆਈ ਹੈ ਬਿਲਕੁਲ।
ਪਰ ਹੁਣ ਜਦੋਂ ਨੁਮਾਇੰਦਗੀ ਦੀ ਵਾਰੀ ਆਈ, ਇਹਨਾਂ ਨੇ ਹਿਸਾਬ ਕਿਤਾਬ ਲਾਇਆ ਕਿ ਹੁਣ ਆਪਾਂ ਫਸ ਗਏ, ਠੀਕ ਹੈ ਨਾ ਜੀ, ਹੁਣ ਸਾਨੂੰ ਇਹ ਕੰਬੀਨੇਸ਼ਨ ਜਿਹੜਾ ਹੈ ਨਾ ਸਥਾਪਿਤ ਕਰਕੇ ਚੱਲਣਾ ਪਏਗਾ, ਗੱਲੀਂ ਬਾਤੀ ਨਹੀਂ।
ਹੂੰ ਜੀ। ਬਿਲਕੁਲ।
ਕਿਉਂਕਿ ਮੰਗ ਇਹ ਉੱਠਦੀ ਸੀਗੀ ਕਿ ਐਸੀ ਭਾਈਚਾਰੇ ਦਾ ਤੁਸੀਂ ਡਿਪਟੀ ਲਾਓ, ਡਿਪਟੀ ਚੀਫ ਮਿਨਿਸਟਰ ਲਾਓ।
ਹੂੰ
ਹੁਣ ਅਠੱਤੀ ਪਰਸੈਂਟ ਹਿੰਦੂ ਹੈ, ਠੀਕ ਹੈ ਨਾ ਸਾਹਿਬ?
ਜੀ।
ਚੌਂਤੀ ਦੇ ਕਰੀਬ ਆਪਣੇ ਆ ਗਏ ਐਸਸੀ ਭਾਈਚਾਰੇ ਵਾਲੇ।
ਹੂੰ ਹੂੰ।
ਤਾਂ ਮੁੱਖ ਮੰਤਰੀ ਉਹ ਗਿਣਿਆ ਤਾਂ ਜੱਟ ਸਿੱਖ ਹੀ ਜਾਂਦਾ ਜੀ, ਸਿੱਧੀ ਗੱਲ ਆ।
ਬਿਲਕੁਲ।
ਤਾਂ ਨੁਮਾਇੰਦਗੀ ਦੇਣ ਦੀ ਜਦੋਂ ਗੱਲ ਚੱਲੀ ਤਾਂ ਫਿਰ ਇਹਨਾਂ ਨੂੰ ਯਾਦ ਆਇਆ ਕਿ ਹਿੰਦੂ ਕਮਿਊਨਿਟੀ ਲਈ ਸਾਨੂੰ ਇੱਕ ਫੇਸ ਦੇਣਾ ਪਵੇਗਾ।
ਪੂਰਾ ਸੋਚ ਸਮਝ ਕੇ, ਬਿਲਕੁਲ। ਹੂੰ।
ਇਹ ਯਾਨੀ ਇਹ ਭਾਰਤ ਦੀ ਰਾਜਨੀਤੀ ਦਾ ਹਿਸਾਬ ਕਿਤਾਬ ਹੈ ਸਰ, ਇਸ ਨੂੰ ਸੋਸ਼ਲ ਇੰਜੀਨੀਅਰਿੰਗ ਕਿਹਾ ਜਾਂਦਾ ਹੈ ਕਿ ਜਾਤ ਆਧਾਰਿਤ ਜਾਂ ਭਾਈਚਾਰਕ ਜੋ ਵੋਟ ਹੁੰਦੀ ਆ, ਬਰਾਦਰੀ ਆਧਾਰਿਤ ਵੋਟ, ਇਹ ਸਭ ਕੁਝ ਚੱਲਦਾ ਹੈ।
ਜੀ। ਉਹਨੂੰ ਕਿਵੇਂ ਹਾਸਲ ਕੀਤਾ ਜਾਵੇ, ਉਹਨੂੰ ਕਿਵੇਂ ਸੈਟੀਸਫਾਈ ਕੀਤਾ ਜਾਵੇ, ਨਾ ਸਾਰੀਆਂ ਚੀਜ਼ਾਂ।
ਹਾਂਜੀ, ਤਾਂ ਅਮਨ ਅਰੋੜਾ ਇਸ ਰਣਨੀਤੀ ਦਾ ਹਿੱਸਾ ਸੀਗਾ, ਜਿਹਦਾ ਕਿ ਪਹਿਲਾਂ ਹੀ ਆਪਾਂ ਲਗਭਗ ਸੰਕੇਤ ਦੇ ਦਿੱਤਾ ਸੀਗਾ ਕਿ ਮੋਸਟ ਪ੍ਰੋਬਬਲੀ ਅਮਨ ਅਰੋੜਾ ਕੋਲੇ ਵਾਗਡੋਰ ਜਾਊਗੀ।
ਜੀ। ਹੂੰ।
ਔਰ ਅਮਨ ਅਰੋੜਾ ਕੋਲ ਵਾਗਡੋਰ ਜਾਣ ਦਾ ਮਤਲਬ ਹੁਣ ਪਤਾ ਕੀ ਹੈ? ਸਿੱਧਾ ਮੈਂ ਤੁਹਾਨੂੰ ਦੱਸਾਂ ਕਿ ਮੁੱਖ ਮੰਤਰੀ ਦੇ ਗੇਅਰ ਉਹਨਾਂ ਨੇ ਪ੍ਰਸ਼ਾਸਕੀ ਤੌਰ ਤੇ ਪਹਿਲਾਂ ਕੱਢ ਦਿੱਤੇ ਆ,
ਹੂੰ।
ਉਧਰੋਂ ਗੱਡੀ ਨਿਊਟਰਲ ਵੱਜ ਗਈ ਆ,
ਜੀ।
ਤੇ ਇਧਰੋਂ ਹੁਣ ਜਥੇਬੰਦਕ, ਇਹ ਇਹ ਹੁੰਦਾ ਪ੍ਰਧਾਨ ਦਾ ਕੰਮ ਕੋਈ ਛੋਟਾ ਨਹੀਂ ਹੁੰਦਾ ਸਾਹਿਬ। ਪ੍ਰਧਾਨ ਯਾਨੀ ਉਹ ਤਾਕਤ ਜਿਹੜੀ ਬੂਥ ਲੈਵਲ ਦੇ ਇੱਕ ਵਰਕਰ ਤੋਂ ਲੈ ਕੇ ਤੇ ਪੰਜਾਬ ਦੀ ਕਹਿ ਲਓ ਕਿ ਜੋ ਕੋਰ ਕਮੇਟੀ ਤੱਕ ਹੈ
ਹੂੰ।
ਸਰ, ਉਹਦੇ ਵਿੱਚ ਉਹਦਾ ਪ੍ਰਭਾਵ ਰਹਿੰਦਾ ਹੈ।
ਪ੍ਰਭਾਵ ਰਹਿੰਦਾ, ਬਿਲਕੁਲ।
ਠੀਕ ਹੈ ਨਾ ਜੀ?
ਜੀ ਜੀ ਜੀ।
ਐਸੀ ਤਾਕਤ ਹੁੰਦੀ ਹੈ ਜਥੇਬੰਦਕ ਢਾਂਚੇ ਦੇ ਮੁਖੀ ਕੋਲ।
ਹੂੰ।
ਤਾਂ ਅਮਨ ਅਰੋੜਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹਨਾਂ ਨੇ ਯਾਨੀ ਮੁੱਖ ਮੰਤਰੀ ਸਾਹਿਬ ਪ੍ਰਸ਼ਾਸਕੀ ਤੌਰ ਤੇ ਪਹਿਲਾਂ ਤਾਕਤ ਦੇ ਬੰਨਿਓ ਥੋੜੇ ਕਮਜ਼ੋਰ ਕਰ ਦਿੱਤੇ ਗਏ, ਹੁਣ ਦੂਜੇ ਪਾਸੇ ਜਥੇਬੰਦਕ ਤੌਰ ਤੇ ਜਿਹੜੀ ਉਹਨਾਂ ਕੋਲ ਤਾਕਤ ਸੀਗੀ ਉਹ ਵੀ ਖੋਹ ਲਈ ਗਈ ਆ।
ਜੀ ਜੀ ਜੀ। ਹੂੰ। ਹੂੰ।
ਹੁਣ ਤੇ ਗੱਡੀ ਬਿਲਕੁਲ ਕਹਿ ਲਓ ਕਿ ਉਹ ਜਿਵੇਂ ਉਹ ਡਹਿਆ ਜਾਂ ਨਹੀਂ ਉਹ ਹੁੰਦਾ ਗੱਡੇ ਦਾ ਗੱਡਾ ਡਹਿਆ, ਉਹ ਕਹਿ ਲਓ ਕਿ ਡਹੀਆਂ ਤੇ ਕਰ ਦਿੱਤਾ ਬਸ ਬਿਲਕੁਲ ਹੀ।
ਜੀ। ਜੀ ਜੀ ਜੀ, ਬਿਲਕੁਲ ਬਿਲਕੁਲ।
ਹੁਣ ਗੇਅਰ ਗੂਰ ਤੇ ਛੱਡੋ। ਸੋ ਇਸ ਕਰਕੇ ਹੁਣ ਅੱਗੇ ਦੇਖੋ ਕਿੰਨਾ ਕੁ ਵਧੀਆ ਇਹਨਾਂ ਦਾ ਇਹ ਮੂਵ ਜਿਹੜਾ ਰਿਜ਼ਲਟ ਲੈ ਕੇ ਆਉਂਦਾ, ਪਰ ਸਮੀਕਰਨ ਇਹਨਾਂ ਨੇ ਸਾਧਨ ਦਾ ਯਤਨ ਕੀਤਾ ਹੈ।
ਜੀ। ਇੱਕ ਸਵਾਲ ਨਾਲ ਹੀ ਮਿੰਟੂ ਜੀ, ਇਸੇ ਗੱਲ ਦੇ ਨਾਲ ਹੀ ਜੁੜਦਾ ਹੋਇਆ, ਹਰਪ੍ਰੀਤ ਸਿੰਘ ਸਰਾਂ ਜੀ ਕਹਿ ਰਹੇ ਨੇ ਕਿ ਲੱਗਦਾ ਥੋੜੀ ਦੇਰ ਬਾਅਦ ਕਹਿੰਦੇ ਅਮਨ ਅਰੋੜਾ ਸੀਐਮ ਬਣੇਗਾ
ਦੇਖੋ ਇਹ ਚੀਜ਼ ਹਾਲੇ ਆਪਾਂ ਕਹਿ ਨਹੀਂ ਸਕਦੇ, ਪਰ ਜਥੇਬੰਦਕ ਤਾਕਤ ਜਿਹੜੀ ਆ ਢਾਂਚੇ ਦੀ ਉਹਨਾਂ ਦੇ ਕੋਲ ਆ ਗਈ ਆ।
ਜਾਂ ਬਣਨਗੇ, ਜਾਂ ਫਿਰ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੀ ਜੀ ਜੀ।
ਇੱਕ ਕਹਿ ਲਓ ਕਿ ਸੀਐਮ ਦੇ ਬਰੋਬਰ ਇੱਕ ਵੱਡਾ ਹਿੰਦੂ ਚਿਹਰਾ ਉਹਨਾਂ ਨੇ ਦੇ ਦਿੱਤਾ ਹੈ। ਮੁੱਖ ਮੰਤਰੀ ਦੀ ਕੁਰਸੀ ਹਾਲੇ ਤੱਕ ਤਾਂ ਮੇਰੇ ਖਿਆਲ ਦੇ ਨਾਲ ਜੇ ਜਿਮਨੀ ਚੋਣ ਦੋ ਪਲੱਸ ਦੋ ਵੀ ਰਹਿ ਜਾਂਦੀ ਆ, ਜਿਹਦੀ ਉਮੀਦ ਮੈਨੂੰ ਹੈ ਘੱਟੋ ਘੱਟ, ਤਦ ਵੀ ਬਚੀ ਰਵੇਗੀ।
ਜੀ ਜੀ ਜੀ। ਜੀ ਜੀ।
ਜੇ ਲੋਕਲ ਬਾਡੀਜ਼ ਚੋਣਾਂ 'ਚ ਠੀਕ ਠਾਕ ਇਹ ਕਰ ਜਾਂਦੇ ਆ ਤਦ ਵੀ ਬਚੀ ਰਹੇਗੀ।
ਹੂੰ।
ਪਰ ਇੱਕ ਮੌਕੇ ਤੇ ਜਾ ਕੇ, ਹਾਲੇ ਨਹੀਂ, ਇੱਕ ਮੌਕੇ ਤੇ ਜਾ ਕੇ ਇਸ ਕੁਰਸੀ ਤੇ ਸਰੀਰ ਬਦਲਿਆ ਜਾ ਸਕਦਾ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ। ਪਰ ਹਾਲ ਦੀ ਘੜੀ ਜੇ ਆਪਾਂ ਕਹੀਏ ਕਿ ਸੰਡੇ ਹੋ ਜਾਏਗਾ, ਮੰਡੇ ਹੋ ਜਾਏਗਾ, ਟਿਊਜ਼ਡੇ ਹੋ ਜਾਏਗਾ, ਐਸਾ ਨਹੀਂ ਲੱਗਦਾ ਜੀ।
ਜੀ। ਪਰ ਚਲੋ ਇਹ ਚੀਜ਼ ਇੱਕ ਵੱਖਰੀ ਹੈ, ਇਹਦਾ ਅਜੇ ਪਤਾ ਲੱਗਣਾ, ਪਰ ਇੰਨਾ ਜ਼ਰੂਰ ਆਪਾਂ ਸਮਝ ਸਕਦੇ ਹਾਂ।
ਹਾਂਜੀ ਬਸ ਹਾਂਜੀ ਹਾਂਜੀ ਸੰਕੇਤ ਜਦੋਂ ਇਦਾਂ ਦੇ ਆਉਣੇ ਸਟਾਰਟ ਹੋ ਜਾਂਦੇ ਆ ਨਾ, ਫਿਰ ਇੱਕ ਮੌਕਾ ਐਸਾ ਆਉਂਦਾ ਕਿ ਜਦੋਂ ਹਾਂਜੀ ਜਦੋਂ ਇਹ ਕਿਹਾ ਜਾਂਦਾ ਕਿ ਦੇਖੋ ਜੀ ਹੁਣ ਕਿਸੇ ਹੋਰ ਨੂੰ ਮੌਕਾ ਦੇਣ ਜਾ ਰਹੇ ਹਾਂ, ਕਿ ਉਹਦੀ ਕਾਰਗੁਜ਼ਾਰੀ ਵੀ ਦੇਖ ਲਈਏ, ਇਹਨਾਂ ਦੀ ਕਾਰਗੁਜ਼ਾਰੀ ਤੇ ਬਹੁਤ ਵਧੀਆ ਰਹੀ ਆ, ਕੋਈ ਦੂਸਰਾ ਵੀ ਅਜ਼ਮਾ ਲਈਏ।
ਜੀ ਜੀ। ਹੂੰ। ਖੁੱਲ ਜਾਂਦੀਆਂ, ਸਾਰੇ ਪੱਤੇ ਖੁੱਲ ਜਾਂਦੇ ਫਿਰ। ਹੂੰ। ਜੀ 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 ਬਿਲਕੁਲ ਬਿਲਕੁਲ। ਜੱਸੀ ਜੀ, ਬਿਲਕੁਲ ਆਪਾਂ ਇਸ ਗੱਲ ਤੇ ਵੀ, ਚੁਟਕਲਿਆਂ ਵਾਲੀ ਗੱਲ ਤੇ ਵੀ ਆਪਾਂ ਗੱਲਬਾਤ ਕਰਾਂਗੇ। ਸੁਪਰੀਮ ਕੋਰਟ ਨੇ ਸਖਤ ਸਟੈਂਡ ਜਿਹੜਾ ਉਹ ਲਿਆ ਜਾਂ ਲੈਣਾ, ਉਸ 'ਤੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ ਅੱਗੇ ਜਾ ਕੇ। ਮਿੰਟੂ ਜੀ, ਪਾਰਟੀਆਂ ਪਹਿਲਾਂ ਵਾਲੀਆਂ, ਪਹਿਲਾਂ ਵਾਲੇ ਪ੍ਰਧਾਨ, ਸੀ ਐਮ ਸਾਹਿਬ, ਉਹ ਸਭ ਕੁਝ ਆਪਾਂ ਦੇਖ ਰਹੇ ਹਾਂ ਕਿਵੇਂ ਦਾ ਪੂਰਾ ਸਿਸਟਮ ਚੱਲ ਰਿਹਾ, ਕੀ ਮਾਹੌਲ, ਕੀ ਹਾਲਾਤ ਨੇ, ਪਰ ਵਿੱਚੋਂ ਦੇ ਇੱਕ ਖਬਰ ਹੋਰ ਆ ਰਹੀ ਹੈ ਕਿ ਕੋਈ ਨਵੀਂ ਸਿਆਸੀ ਪਾਰਟੀ ਬਣ ਰਹੀ ਹੈ।
ਨਵੀਂ ਸਿਆਸੀ ਪਾਰਟੀ ਦੇਖੋ ਪੰਜਾਬ ਦੇ ਵਿੱਚ ਇੱਕ ਨਹੀਂ, ਮੇਰਾ ਮੰਨਣਾ ਸਤਾਈ ਤੋਂ ਪਹਿਲਾਂ ਇੱਕ ਤੋਂ ਵਧੇਰੇ ਪਾਰਟੀਆਂ ਬਣ ਜਾਣਗੀਆਂ।
ਜੀ।
ਪਾਰਟੀਆਂ ਤਾਂ ਵੈਸੇ ਵੀ ਪੰਜਾਬ 'ਚ ਬਹੁਤ ਨੇ, ਪਰ ਐਤਕੀ ਐਤਕੀ ਆਹ ਇਸ ਸੀਜ਼ਨ ਦੇ ਵਿੱਚ, ਸੀਜ਼ਨ ਤੋਂ ਭਾਵ ਸਤਾਈ ਵਾਲਾ ਇਲੈਕਸ਼ਨ ਹੈ ਜਿਹੜਾ,
ਹੂੰ ਜੀ ਜੀ ਬਿਲਕੁਲ, ਇਹ ਵੋਟਾਂ ਦਾ ਵੀ ਸੀਜ਼ਨ ਹੀ ਕਿ ਨਹੀਂ?
ਹਾਂ, ਇਸ਼ਕ ਦੀ ਨਵੀਂ ਨਵੀਂ ਬਹਾਰ ਜਿਹੜੀ ਹੈ ਨਾ ਉਹ ਵੇਖਣ ਨੂੰ ਮਿਲ ਜਾਏਗੀ ਸਭ।
ਜੀ ਜੀ ਜੀ
ਇਹੀ ਆ ਕਿ ਬਈ ਇਦਾਂ ਹੀ ਚੱਲਦਾ। ਹੁਣ ਆਪਾਂ ਅਮਨ ਅਰੋੜਾ ਦੀ ਗੱਲ ਕਰਕੇ ਹਟੇ ਸੀਗੇ, ਤੇ ਅਮਨ ਅਰੋੜਾ ਦੇਖ ਲਓ, ਬਾਬੂ ਭਗਵਾਨ ਦਾਸ ਅਰੋੜਾ ਜੀ ਇਹਨਾਂ ਦੇ ਸਤਾਨਵੇਂ ਚ ਜਿੱਤੇ, ਮੰਤਰੀ ਵੀ ਰਹੇ ਸ਼ਾਇਦ।
ਜੀ ਹੂੰ ਜੀ।
ਇਹ ਕਾਂਗਰਸੀ ਸੀ, ਰਵਾਇਤੀ ਕਾਂਗਰਸੀ ਹੈ। ਤਾਂ ਬਈ ਆਪ ਇਹਨਾਂ ਨੇ ਇਲੈਕਸ਼ਨ ਲੜਿਆ, ਸੱਤ ਵਾਲਾ ਬਾਰਾਂ ਵਾਲਾ ਹਾਰ ਗਏ, ਸੋਲਾਂ ਚ ਚੁੱਕਿਆ ਝੋਲਾ ਤੇ ਇੱਧਰ ਆ ਗਏ, ਤੇ ਕਿਸਮਤ ਐਸੀ ਚਮਕੀ ਸਤਾਰਾਂ ਤੇ ਬਾਈ ਚ ਜਿੱਤ ਗਏ ਸਾਹਿਬ।
ਹੂੰ ਕਿਆ ਬਾਤ। ਕਈ ਵਾਰੀ ਫਿਰ ਕਹਿੰਦੇ ਹੁੰਦੇ ਵੀ ਥਾਂ ਬਦਲ ਲੈਣੀ ਚਾਹੀਦੀ ਹੁੰਦੀ ਹੈ।
ਹਾਂ, ਫਿਰ ਇਹ ਦਲ ਦਲ ਬਦਲੀ ਦੀ ਇਹੀ ਹੈ ਖਾਸੀਅਤ।
ਜੀ। ਹੂੰ।
ਉਹ ਆਂਹਦੇ ਹੁੰਦੇ ਨੇ ਦਲ ਬਦਲੀ।